ਬੱਚਿਓ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ ਉੱਥੇ ਲੋਕ ਤਾਂ ਦੇਖੋ ਫਿਰ ਕਹਿੰਦੇ ਜੀ ਇਹ ਸਾਨੂੰ ਕਹਿੰਦੇ ਸਟੱਫ ਆ ਗਿਆ ਕਹੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ ਜਿੱਥੇ ਵੀ ਚਾਹੇ ਕੋਈ ਆਪਣਾ ਬੁੱਢੇ ਗੰਦੇ ਨਾਲੇ ਦਾ ਮਸਲਾ ਆ ਜਾਏ ਉੱਥੇ ਵੀ ਇਹ ਨੇ ਚਾਹੇ ਕੋਈ ਹੋਰ ਕਿਸੇ ਪਿੰਡ ਚ ਕੋਈ ਇਸ਼ੂ ਆ ਜਾਏ ਉੱਥੇ ਵੀ ਇਹ ਪਹੁੰਚ ਜਾਂਦੇ ਆ ਮੈਨੂੰ ਦੱਸੋ ਦੱਸਈ ਨਾ ਇਹ ਇਹ ਕੀ ਕੀ ਚਾਹੁੰਦੇ ਕੀ ਨੇ ਇਹ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ ਉੱਥੇ ਆ ਕੇ ਉਹ ਬੜੀਆਂ ਮਾੜੀਆਂ ਨੇ ਯਾਰ ਪੋਜ਼ਿਟਿਵ ਗੱਲ ਕਰੋ ਨਾ ਇਹ ਕਿਉਂ ਪੱਟ ਪੱਟ ਦਾਂਗੇ ਚੱਕ ਦਾਂਗੇ ਉਡਾ ਦਾਂਗੇ ਇਹ ਕੀ ਆ ਅੱਪਾ ਪੜ੍ਹੇ ਲਿਖੇ ਬੰਦੇ ਆ ਯੂਨੀਵਰਸਿਟੀ ਇੱਡੀ ਵੱਡੀ ਆ ਮੈਂ ਤਾਂ ਕਹਿੰਦਾ ਵੀ ਜਦੋਂ ਸਾਡੇ ਨਾਲ ਅਨੁਪਤਾ ਲੱਗਿਆ ਸੀ ਇਹ ਗੱਲ ਕੀਤੀ ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ ਸਾਡੀ ਤੇ ਇੱਕ ਸਟੇਜ ਸੀ ਥੌਂ ਥੌਂ ਤੇ ਸਟੇਜਾਂ ਲਾ ਲੀਆਂ ਆ ਕੇ ਆਪ ਹੀ ਨਾਲ ਮਾਈਕ ਲਿਆਏ ਆਪ ਹੀ ਸਪੀਕਰ ਲਿਆਏ ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਕੋਈ ਘੋੜੇ ਭਜਾਈ ਫਿਰਦਾ ਕੋਈ ਕੋਸ਼ਿਸ਼ ਕਰਦਾ ਫਿਰਦਾ ਕੋਈ ਖਚਰਾ ਲਈ ਫਿਰਦਾ ਇਹ ਕੋਈ ਹਾਲ ਆ ਯਾਰ ਇਹ ਕੋਈ ਆਪਾਂ ਕੀ ਚਾਹੁੰਨੇ ਬਿੱਟੂ ਸਾਹਿਬ ਪੰਜਾਬ ਨੂੰ ਕਿਵੇਂ ਦੇਖਦੇ ਹੋ ਕਿਉਂਕਿ 2 ਦਿਨ ਪਹਿਲੇ ਪੰਜਾਬ ਕੇ ਕਿਸਾਨ ਯੂਨੀਵਰਸਿਟੀ ਆਏ ਇਧਰ ਅੱਛਾ ਨਹੀਂ ਦੇਖੋ ਜੀ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਜੋ ਯੂਨੀਵਰਸਿਟੀ ਆ ਉਹ ਸਾਡੇ ਬੱਚਿਆਂ ਦੀ ਮਤਲਬ ਤਿੰਨ ਤਿੰਨ ਪੀੜ੍hiyan ਚਾਰ ਚਾਰ ਪੀੜ੍hiyan ਇੱਥੋਂ ਪੜ੍ਹ ਕੇ ਗਈਆਂ ਹੋਈਆਂ ਐ ਪੜ੍ਹ ਰਹੇ ਆ ਤੇ ਅਸੀਂ ਤਾਂ ਉਦੋਂ ਹੀ ਕਿਉਂਕਿ ਕਈ ਗੱਲਾਂ ਪਤਾ ਕੀ ਨੇ ਪੰਜਾਬ ਦੇ ਵਿੱਚ इमोशनल ਨੇ ਜਦੋਂ इमोशंस ਆ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ ਚਾਹੇ ਸੁਧਾਰ ਨੇ ਉਹਦੇ ਹੁਣ ਐ ਤਾਂ 35 ਬੰਦੇ ਸਿੰਡੀਗੇਟ ਜਿਹੜੀ ਜਿਹੜੇ ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਮੈਂ ਅਸੀਂ ਉਹ ਬਣਵਾਉਂਦੇ ਸੀਗੇ ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨਾਮਿਨੇਟ ਕਰਦੇ ਸੀ ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ 29 ਉਹਨਾਂ ਦੇ ਵੀ ਘਟ ਗਏ ਸੀ ਪਰ ਕਈ ਗੱਲਾਂ ਐਸੀਆਂ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ 1 ਰੁਪਿਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ ਉਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ ਉੱਥੇ ਨਵੇਂ ਕੋਰਸੇ ਪੰਜਾਬ ਦੇ ਕਾਲਜਿਸ ਨੂੰ ਨਹੀਂ ਨਹੀਂ ਜਾ ਰਹੇ ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਜ਼ ਨਹੀਂ ਲੱਗ ਪਾ ਰਹੇ ਆਪਸ ਵਿੱਚ ਲੜੀ ਭੜੀ ਜਾਂਦੇ ਆ 90 99 ਬੰਦੇ ਪਰ ਸਭ ਗੱਲਾਂ ਪਰੇ ਜਦੋਂ emotions ਆ ਗਏ ਬੱਚੇ ਇਨਵੋਲ ਹੋ ਗਏ ਉਹਨਾਂ ਤੋਂ ਉੱਤੇ ਕੁਝ ਨਹੀਂ ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ ਇੱਕ ਦੋ ਦਿਨ ਤਾਂ ਲੱਗੇ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ ਸਾਰੇ ਉੱਧਰ ਗਏ ਸੀ ਮੈਂ ਵੀ ਤਰਨ ਤਰਨ ਸੀ ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ ਏ emotions ਜਿਹਨੋਂ ਆਗੇ ਇੱਕ ਮਿੰਟ ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ ਹੁਣ ਸਿਰਫ ਇੰਨੀ ਗੱਲ ਆ ਹੁਣ ਵੀਸੀ ਨੇ ਲਿਖ ਕੇ ਭੇਜਦੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦੋ ਹੁਣ ਡੇਟ ਅਨਾਉਂਸ ਕਰ ਦਾਂਗੇ ਬਸ ਗੱਲ ਖਤਮ ਪਰ ਮੇਰੀ ਬੇਨਤੀ ਆ ਤੇ ਹਰ ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਨ ਕਿੰਤੂ ਪ੍ਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ ਚ ਅਸੀਂ ਹਾਲਾਤ ਨੂੰ ਸੰਭਾਲਣਾ ਹੈ ਪਰ ਤੁਸੀਂ ਬੱਚਿਓ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ ਉੱਥੇ ਲੋਕ ਤਾਂ ਦੇਖੋ ਫਿਰ ਕਹਿੰਦੇ ਜੀ ਇਹ ਸਾਨੂੰ ਕਹਿੰਦੇ ਸਟੱਫ ਆ ਗਿਆ ਕਹੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ ਜਿੱਥੇ ਵੀ ਚਾਹੇ ਕੋਈ ਆਪਣਾ ਬੁੱਡੇ ਗੰਦੇ ਨਾਲ ਇਹਦਾ ਮਸਲਾ ਆ ਜਾਏ ਉੱਥੇ ਵੀ ਇਹ ਨੇ ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜਾਏ ਉੱਥੇ ਵੀ ਇਹ ਪਹੁੰਚ ਜਾਂਦੇ ਆ ਮੈਨੂੰ ਦੱਸੋ ਦੱਸਿ ਨਾ ਇਹ ਇਹ ਕੀ ਕੀ ਚਾਹੁੰਦੇ ਕੀ ਨੇ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜਾਏ ਪੰਜਾਬ ਦੇਸ਼ ਦਾ ਏ ਦੇਸ਼ ਪੰਜਾਬ ਦਾ ਏ ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ ਉਹ ਬੜੀਆਂ ਮਾੜੀਆਂ ਨੇ ਯਾਰ ਪੋਜ਼ਿਟਿਵ ਗੱਲ ਕਰੋ ਨਾ ਇਹ ਕਿਉਂ ਪੱਟ ਪੱਟ ਦਾਂਗੇ ਚੱਕ ਦਾਂਗੇ ਢਾਡਾਂਗੇ ਇਹ ਕੀ ਆ ਆਪਾਂ ਪੜੇ ਲਿਖੇ ਬੰਦੇ ਆ ਯੂਨੀਵਰਸਿਟੀ ਇੱਡੀ ਵੱਡੀ ਆ ਮੈਂ ਤਾਂ ਕਹਿੰਦਾ ਵੀ ਜਦੋਂ ਸਾਡੇ ਨਾਲ ਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ ਆਪ ਮੇਰੇ ਨਾਲ ਕਈ ਉਦੋਂ ਬਾਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ ਉਹ ਕਹਿੰਦੇ ਜੀ ਸਾਡੇ ਵਾਸਤੇ ਕੁਝ ਰਿਹਾ ਹੀ ਨਹੀਂ ਸਾਡੀ ਤਾਂ ਇੱਕ ਸਟੇਜ ਸੀ ਥੌਂ ਥੌਂ ਤੇ ਸਟੇਜਾਂ ਲਾ ਲਈਆਂ ਆ ਕੇ ਆਪ ਹੀ ਨਾਲ ਮਾਈਕ ਲਿਆ ਆਪ ਹੀ ਸਪੀਕਰ ਲਿਆਏ ਕੰਮ ਚੱਕ ਤਾਂ ਸ਼ੁਰੂ ਕਰਤਾ ਕਿਸੇ ਨੇ ਕੋਈ ਘੋੜੇ ਭਜਾਈ ਫਿਰਦਾ ਕੋਈ ਕੋਸ਼ਿਸ਼ ਕਰਦਾ ਫਿਰਦਾ ਕੋਈ ਖਚਰਾ ਲਈ ਫਿਰਦਾ ਇਹ ਕੋਈ ਹਾਲ ਆ ਇਹ ਕੋਈ ਆਪਾਂ ਕੀ ਚਾਹੁੰਨੇ ਕੀ ਆ ਇਸ ਕਰਕੇ ਅਸੀਂ ਬੈਠੇ ਆ ਕੋਈ ਐਸੀ ਗੱਲ ਨਹੀਂ ਹੁੰਦੀ ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ ਇਲੈਕਸ਼ਨ ਹੋਏਗੀ ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ ਡੈਮੋਕ੍ਰੈtic ਤਰੀਕਾ ਇਹ ਉਹ ਬਿਲਕੁਲ ਐਲਾਨਿਆ ਜਾ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਜੋ ਯੂਨੀਵਰਸਿਟੀ ਆ ਉਹ ਸਾਡੇ ਬੱਚਿਆਂ ਦੀ ਮਤਲਬ ਤਿੰਨ ਤਿੰਨ ਪੀੜੀਆਂ ਚਾਰ ਚਾਰ ਪੀੜੀਆਂ ਇਥੋਂ ਪੜ ਕੇ ਗਈਆਂ ਹੀਆਂ ਐ ਪੜ੍ਹਦੇ ਆ ਤੇ ਅਸੀਂ ਤਾਂ ਉਦੋਂ ਹੀ ਕਿਉਂਕਿ ਕਈ ਗੱਲਾਂ ਪਤਾ ਕੀ ਨੇ ਪੰਜਾਬ ਦੇ ਵਿੱਚ इमोशनल ਨੇ ਜਦੋਂ इमोशंस ਆ ਜਾਂਦੇ ਆ ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ ਚਾਹੇ ਸੁਧਾਰ ਨੇ ਉਹਦੇ ਹੁਣ ਐ ਤਾਂ 35 ਬੰਦੇ ਸਿੰਡੀਗੇਟ ਜਿਹੜੀ ਜਿਹੜੇ ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਮੈਂ ਅਸੀਂ ਉਹ ਬਣਾਉਂਦੇ ਸੀ ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ਿਡੈਂਟ 35 ਬੰਦੇ ਨਾਮਿਨੇਟ ਕਰਦੇ ਸੀ ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁਲ 6 ਕਰ ਲਏ ਸੀ 29 ਉਹਨਾਂ ਦੇ ਵੀ ਘਟ ਗਏ ਸੀ ਪਰ ਕਈ ਗੱਲਾਂ ਐਸੀਆਂ ਐ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ 1 ਰੁਪਿਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ ਉੱਥੇ ਨਵੇਂ ਕੋਰਸੇ ਪੰਜਾਬ ਦੇ ਕਾਲਜਿਸ ਨੂੰ ਨਹੀਂ ਜਾ ਰਹੇ ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਸ ਨਹੀਂ ਲੱਗ پا ਰਹੇ ਆਪਸ ਵਿੱਚ ਲੜੀ ਭੜੀ ਜਾਂਦੇ ਆ 90 99 ਬੰਦੇ ਪਰ ਸਭ ਗੱਲਾਂ ਪਰੇ ਜਦੋਂ ਮੋਸ਼ਨਸ ਆ ਗਏ ਬੱਚੇ ਇਨਵੋਲਵ ਹੋ ਗਏ ਉਹਨਾਂ ਤੋਂ ਉੱਤੇ ਕੁਛ ਨਹੀਂ ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ 1-2 ਦਿਨ ਤਾਂ ਲੱਗੇ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ ਸਾਰੇ ਉੱਧਰ ਗਏ ਸੀ ਮੈਂ ਵੀ ਤਰਨ ਤਰਨ ਸੀ ਨਹੀਂ ਤਾਂ ਉਹ 1-2 ਦਿਨ ਵੀ ਨਹੀਂ ਲੱਗਦੇ ਇਹ ਇਮੋਸ਼ਨ ਜਦੋਂ ਆ ਗਏ 1 ਮਿੰਟ 'ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ ਹੁਣ ਸਿਰਫ ਇੰਨੀ ਗੱਲ ਹੁਣ ਵੀ ਸੀ ਨੇ ਲਿਖ ਕੇ ਭੇਜਦੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦੋ ਹੁਣ ਡੇਟ ਅਨਾਉਂਸ ਕਰ ਦਾਂਗੇ ਬਸ ਗੱਲ ਖਤਮ ਪਰ ਮੇਰੀ ਬੇਨਤੀ ਆ ਯਾਰ ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਨ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ ਚ ਅਸੀਂ ਹਾਲਾਤ ਨੂੰ ਸੰਭਾਲਣਾ ਹੈ ਪਰ ਤੁਸੀਂ ਬੱਚਿਓ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ ਉੱਥੇ ਲੋਕ ਤਾਂ ਦੇਖੋ ਫਿਰ ਕਹਿੰਦੇ ਜੀ ਇਹ ਸਾਨੂੰ ਕਹਿੰਦੇ ਸਟੱਫ ਆ ਗਿਆ ਕੈਸੇ ਲੋਕ ਆਏ ਹੋਏ ਸੀ ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਦਾ ਉਹ ਬੱਚਿਆਂ ਦਾ ਕੋਈ ਫਾਇਦਾ ਕਰਨਾ ਆਇਆ ਸੀ ਉੱਥੇ ਜਿੱਥੇ ਵੀ ਚਾਹੇ ਕੋਈ ਆਪਣਾ ਬੁੱਡੇ ਗੰਦੇ ਨਾਲੇ ਦਾ ਮਸਲਾ ਆ ਜੇ ਉੱਥੇ ਵੀ ਇਹ ਨੇ ਚਾਹੇ ਕੋਈ ਹੋਰ ਕਿਸੇ ਪਿੰਡ ਚ ਕੋਈ ਇਸ਼ੂ ਵਾਜੇ ਉੱਥੇ ਵੀ ਇਹ ਪਹੁੰਚ ਜਾਂਦੇ ਮੈਨੂੰ ਦੱਸੋ ਦੱਸਈ ਨਾ ਇਹ ਇਹ ਕੀ ਕੀ ਚਾਹੁੰਦੇ ਕੀ ਨੇ ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ ਪੰਜਾਬ ਦੇਸ਼ ਦਾ ਏ ਦੇਸ਼ ਪੰਜਾਬ ਦਾ ਏ ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਉੱਥੇ ਆ ਕੇ ਉਹ ਬੜੀਆਂ ਮਾੜੀਆਂ ਨੇ ਯਾਰ ਪੋਜ਼ਿਟਿਵ ਗੱਲ ਕਰੋ ਨਾ ਇਹ ਕਿਉਂ ਪੱਟ ਪੱਟ ਦਾਂਗੇ ਚੱਕ ਦਾਂਗੇ ਉਡਾ ਦਾਂਗੇ ਇਹ ਕੀ ਆ ਅੱਪਾ ਪੜ੍ਹੇ ਲਿਖੇ ਬੰਦੇ ਆ ਯੂਨੀਵਰਸਿਟੀ ਇੱਦੀ ਵੱਡੀ ਆ ਮੈਂ ਤਾਂ ਕਹਿਣਾ ਵੀ ਜਦੋਂ ਸਾਡੇ ਨਾਲ ਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾਲ ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ ਆਪ ਮੇਰੇ ਨਾਲ ਕਈ ਉਹਦੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜਿਆਂ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ ਉਹ ਕਹਿੰਦੇ ਜੀ ਸਾਡੇ ਵਾਸਤੇ ਕੁਝ ਰਿਹਾ ਹੀ ਨਹੀਂ ਸਾਡੀ ਤਾਂ ਇੱਕ ਸਟੇਜ ਸੀ ਥੋਂ ਥੋਂ ਤੇ ਸਟੇਜਾਂ ਨਾਲੀਆਂ ਆ ਕੇ ਆਪ ਹੀ ਨਾਲ ਬਾਈਕ ਲਿਆਏ ਆਪ ਹੀ ਸਪੀਕਰ ਲਿਆਏ ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਨੇ ਕੋਈ ਘੋੜੇ ਭਜਾਈ ਫਿਰਦਾ ਕੋਈ ਕੁਸ਼ ਕਰਦਾ ਫਿਰਦਾ ਕੋਈ ਖਚੜਾ ਲਈ ਫਿਰਦਾ ਇਹ ਕੋਈ ਹਾਲ ਹੈ ਯਾ ਇਹ ਕੋਈ ਆਪਾਂ ਕੀ ਚੌਨੇ ਕੀ ਆ ਇਸ ਕਰਕੇ ਅਸੀਂ ਬੈਠੇ ਆ ਕੋਈ ਐਸੀ ਗੱਲ ਨਹੀਂ ਹੁੰਦੀ ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ ਇਲੈਕਸ਼ਨ ਹੋਏਗੀ ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ ਡੈਮੋਕਰੈtic ਤਰੀਕਾ ਇਹ ਬਿਲਕੁਲ ਐਲਾਨਿਆ ਜਾ